ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਇਹਨਾਂ ਵਚਨਾਂ ਦੇ ਰਾਹੀਂ ਹਰ ਉਹ ਸ਼ੈਤਾਨ ਦੇ ਬੁਰੇ ਬੰਧਨਾਂ ਤੋਂ ਛੁਟਕਾਰਾ ਦੇਵੇ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਸੀਂ ਅੱਜ ਅੰਧਕਾਰ ਦੇ ਵਿੱਚ ਹਨੇਰੇ ਦੇ ਵੱਲ ਜਾ ਰਹੇ ਹੋ, ਤਾਂ ਇਹ ਵਚਨ ਤੁਹਾਡੇ ਲਈ ਹੈ। ਕਿਵੇਂ ਅਸੀਂ ਉਹ ਸ਼ੈਤਾਨ ਦੀਆਂ ਬੁਰੀਆਂ ਜੁਗਤੀਆਂ ਉੱਤੇ ਕਿਵੇਂ ਜਿੱਤ ਪਾ ਸਕਦੇ ਹਾਂ? ਤਾਂ ਹਾਂ ਪਿਆਰੇ ਭੈਣ ਭਾਈਓ, ਕਿਵੇਂ ਅਸੀਂ ਉਹ ਸ਼ੈਤਾਨ, ਉਹ ਵੈਰੀ ਦੀਆਂ ਯੋਜਨਾਵਾਂ ਜੋ ਸਾਡੇ ਜੀਵਨ ਵਿੱਚ ਅੰਧਕਾਰ ਲੈ ਕੇ ਆਉਂਦੀਆਂ ਹਨ, ਹਨੇਰਾ ਲੈ ਕੇ ਆਉਂਦੀਆਂ ਹਨ, ਮੁਸੀਬਤਾਂ ਲੈ ਕੇ ਆਉਂਦੀਆਂ ਹਨ, ਮੁਸ਼ਕਲਾਂ ਲੈ ਕੇ ਆਉਂਦੀਆਂ ਹਨ, ਤਾਂ ਆਓ ਅਸੀਂ ਇਸ ਵਚਨ ਨੂੰ ਪੜ੍ਹੀਏ, ਕਿਵੇਂ ਦੂਰ ਕਰ ਸਕਦੇ ਹਾਂ ਅਸੀਂ ਇਸ ਅੰਧਕਾਰ ਨੂੰ ਅਸੀਂ ਆਪਣੇ ਜੀਵਨ ਦੇ ਵਿੱਚੋਂ। ਤਾਂ ਇਹ ਵਚਨ ਇਬਰਾਨੀਆਂ ਉਸ ਦਾ 4 ਅਧਿਆਇ, ਉਸ ਦਾ 16 ਵਚਨ ਆਪਾਂ ਪੜ੍ਹਦੇ ਹਾਂ, ਕਿਵੇਂ ਅਸੀਂ ਸ਼ੈਤਾਨ ਉੱਤੇ ਜਿੱਤ ਪਾ ਸਕਦੇ ਹਾਂ। ਤਾਂ ਇਹ ਵਚਨ ਸਾਨੂੰ ਸਮਝਾ ਰਿਹਾ ਹੈ ਕਿ ਇਸ ਲਈ ਆਓ ਅਸੀਂ ਕਿਰਪਾ ਦੇ ਸਿੰਘਾਸਨ ਦੇ ਅੱਗੇ ਦਲੇਰੀ ਨਾਲ ਚੱਲੀਏ, ਭਾਈ ਅਸੀਂ ਦਇਆ ਪ੍ਰਾਪਤ ਕਰੀਏ ਅਤੇ ਉਹ ਕਿਰਪਾ ਪਾਈਏ, ਹਾਲੇਲੂਇਆ, ਜੋ ਵੇਲੇ ਸਿਰ ਸਾਡੀ ਸਹਾਇਤਾ ਕਰੇ। ਆਮੇਨ। ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤਾਂ ਹਾਂ ਪਿਆਰੇ ਭੈਣ ਭਾਈਓ, ਇਹ ਵਚਨ ਸਾਨੂੰ ਸਮਝਾਉਂਦਾ ਹੈ, ਜਦੋਂ ਅਸੀਂ ਆਪਣੇ ਪਾਪਾਂ ਤੋਂ ਮੁੜ ਕੇ ਤੋਬਾ ਕਰਕੇ ਅਸੀਂ ਪਰਮੇਸ਼ਰ ਦੇ ਕੋਲ, ਸਾਡੇ ਅੰਦਰ, ਸਾਡੇ ਮਨ ਜਦੋਂ ਵਿਸ਼ਵਾਸ ਦੇ ਵਿੱਚ ਮਜ਼ਬੂਤ ਹੁੰਦੇ ਹੈ, ਜਦੋਂ ਅਸੀਂ ਪ੍ਰਭੂ ਦੀ ਹਜ਼ੂਰੀ ਵਿੱਚ ਜੁੜਦੇ ਹਾਂ, ਸਾਡੇ ਵਿਸ਼ਵਾਸ ਦੇ ਨਾਲ, ਦਲੇਰੀ ਦੇ ਨਾਲ, ਪ੍ਰਭੂ ਦੇ ਸਿੰਘਾਸਨ ਦੇ ਸਾਹਮਣੇ ਵਿਸ਼ਵਾਸ ਦੇ ਨਾਲ, ਧਰਮੀ ਜੀਵਨ, ਪ੍ਰਭੂ ਪ੍ਰਤੀ ਵਫਾਦਾਰ ਹੋ ਕੇ ਚੱਲਦੇ ਹਾਂ, ਤਾਂ ਉਸ ਸਮੇਂ ਜੋ ਸਾਡੇ ਜੀਵਨ ਹਨ, ਜੋ ਸਾਡੇ ਅੰਧਕਾਰ ਜੋ ਸਾਡੇ ਜੀਵਨ ਦੇ ਵਿੱਚ ਬਣੇ ਪਏ ਹਨ, ਜੋ ਸ਼ੈਤਾਨ ਨੇ ਸਾਨੂੰ ਜਕੜ ਰੱਖਿਆ, ਬਿਮਾਰੀਆਂ ਦੇ ਵਿੱਚ, ਕੰਗਾਲੀ ਦੇ ਵਿੱਚ, ਵਾਰ-ਵਾਰ ਜੀਵਨ ਦੇ ਵਿੱਚ ਉਹ ਮੁਸ਼ਕਲਾਂ ਦਾ ਆਉਣਾ, ਉਹ ਤਕਲੀਫਾਂ ਦਾ ਆਉਣਾ, ਉਹ ਤਕਲੀਫਾਂ ਭਰਿਆ ਜੀਵਨ, ਹਰ ਪਾਸੇ ਹਨੇਰਾ ਜੋ ਸਾਡੇ ਜੀਵਨ ਦੇ ਵਿੱਚ ਬਣ ਜਾਂਦਾ। ਪਰ ਜਦੋਂ ਅਸੀਂ ਪ੍ਰਭੂ ਦੀ ਸ਼ਰਨ ਲੈਂਦੇ ਹਾਂ, ਤਾਂ ਉਹ ਕਿਰਪਾ, ਉਹ ਦਇਆ ਅਸੀਂ ਪ੍ਰਭੂ ਕੋਲੋਂ ਪਾਉਂਦੇ ਹਾਂ। ਇਹ ਦਇਆ, ਇਹ ਕਿਰਪਾ ਕਿਵੇਂ ਅਸੀਂ ਆਪਣੇ ਜੀਵਨ ਵਿੱਚ ਪਾ ਸਕਦੇ ਹਾਂ? ਕਿਵੇਂ ਪ੍ਰਭੂ ਦੀ ਉਹ ਕਿਰਪਾ ਅਸੀਂ ਆਪਣੇ ਜੀਵਨ ਦੇ ਵਿੱਚ ਪਾ ਸਕਦੇ ਹਾਂ, ਜਦੋਂ ਸਾਡਾ ਜੀਵਨ ਤਕਲੀਫਾਂ ਭਰਿਆ, ਨਿਰਾਸ਼ਾ ਭਰਿਆ ਹੁੰਦਾ ਹੈ? ਤਾਂ ਆਓ ਅਸੀਂ ਇਸ ਵਚਨ ਵੱਲ ਦੇਖੀਏ।
ਯੋਹੰਨਾ 1 ਅਧਿਆਇ ਉਸ ਦਾ 7 ਵਚਨ ਆਪਾਂ ਪੜ੍ਹਦੇ ਹਾਂ, ਪਰ ਜੇ ਅਸੀਂ ਚਾਨਣ ਵਿੱਚ ਚੱਲੀਏ, ਜਿਵੇਂ ਉਹ ਚਾਨਣ ਵਿੱਚ ਹੈ, ਤਾਂ ਸਾਡੀ ਆਪੋ ਵਿੱਚ ਸੰਗਤ ਹੈ ਅਤੇ ਉਹਦੇ ਪੁੱਤਰ ਯੀਸ਼ੂ ਦਾ ਲਹੂ ਸਾਨੂੰ ਸਾਰੇ ਪਾਪ ਤੋਂ ਸ਼ੁੱਧ ਕਰਦਾ ਹੈ। ਆਮੇਨ, ਹਾਲੇਲੂਇਆ, ਪਰਮੇਸ਼ਰ ਦੀ ਸਤੁਤੀ ਹੋਵੇ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਆਪਣੇ ਜੀਵਨ ਨੂੰ ਪਵਿੱਤਰਤਾਈ ਭਰਿਆ ਜੀਵਨ ਜਿਉਂਦੇ ਹਾਂ, ਧਰਮੀ ਜੀਵਨ ਜਿਉਂਦੇ ਹਾਂ, ਪਰਮੇਸ਼ਰ ਦਾ ਵਚਨ ਨੂੰ ਆਪਣੇ ਮਨਾਂ ਦੇ ਵਿੱਚ, ਉਸ ਪ੍ਰਭੂ ਦਾ ਭੈ, ਉਸ ਦੀ ਆਗਿਆ, ਪ੍ਰਭੂ ਨਾਲ ਸਾਡੀ ਸੱਚੀ ਸੰਗਤੀ ਦੇ ਨਾਲ ਜੋ ਸਾਨੂੰ ਸਾਡੇ ਸਾਰੇ ਪਾਪਾਂ ਤੋਂ ਸ਼ੁੱਧ ਕਰਦਾ ਹੈ। ਜਦੋਂ ਅਸੀਂ ਪ੍ਰਭੂ ਨੂੰ ਪ੍ਰੇਮ ਦੇ ਨਾਲ ਸਾਡੇ ਅੰਦਰ ਸਾਡੇ ਜੀਵਨ ਵਿਸ਼ਵਾਸ ਦੇ ਨਾਲ ਭਰੇ ਹੁੰਦੇ ਹਨ, ਤਾਂ ਉਸ ਸਮੇਂ ਸਾਡੇ ਜੋ ਵੀ ਪਾਪ ਹਨ ਸਾਡੇ ਜੀਵਨਾਂ ਦੇ ਵਿੱਚ, ਉਹ ਪ੍ਰਭੂ ਸਾਡੇ ਮਾਫ ਕਰਦਾ ਹੈ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਕੇਵਲ ਪ੍ਰਭੂ ਯੀਸ਼ੂ ਦਾ ਲਹੂ ਹੀ ਹੈ ਜੋ ਬੇਸ਼ਕੀਮਤੀ ਹੈ, ਜੋ ਸਾਨੂੰ ਸਾਡੇ ਸਾਰੇ ਪਾਪਾਂ ਨੂੰ ਧੋ ਕੇ ਸਾਡੇ ਜੀਵਨਾਂ ਵਿੱਚ ਹਰ ਉਹ ਬੁਰੀਆਂ ਤਾਕਤਾਂ ਜੋ ਸ਼ੈਤਾਨ ਦੇ ਵੱਲੋਂ ਹੈ, ਜੋ ਸਾਡੇ ਜੀਵਨ ਦੇ ਵਿੱਚ ਵਾਰ-ਵਾਰ ਰੁਕਾਵਟ ਲੈ ਕੇ ਆਉਣਾ, ਵਾਰ-ਵਾਰ ਸਾਡੇ ਜੀਵਨ ਦੇ ਵਿੱਚ ਉਹ ਮੁਸ਼ਕਲ ਭਰਿਆ ਜੀਵਨ, ਚਾਰ ਚਫੇਰੇ ਜੋ ਸਾਡੇ ਮਾਰਗ ਹੈ ਬੰਦ ਹੋ ਜਾਂਦੇ ਹਨ ਸ਼ੈਤਾਨ ਦੇ ਵੱਲੋਂ, ਜੋ ਬੁਰੀਆਂ ਯੋਜਨਾਵਾਂ, ਜੋ ਜਾਦੂ ਟੋਣਿਆਂ ਦੇ ਨਾਲ ਸਾਡੇ ਜੀਵਨ ਅਸਤ ਵਿਅਸਤ ਹਨ, ਜਦੋਂ ਸਾਡੇ ਜੀਵਨ ਅੰਧਕਾਰ ਦੇ ਵਿੱਚ ਚੱਲ ਰਹੇ ਹੁੰਦੇ ਹਨ, ਤਾਂ ਹਾਂ ਪਿਆਰੇ ਭੈਣ ਭਾਈਓ, ਇਸ ਅੰਧਕਾਰ ਦੇ ਵਿੱਚੋਂ ਨਿਕਲਣ ਦਾ ਇਹੀ ਰਸਤਾ ਹੈ ਕਿ ਅਸੀਂ ਪ੍ਰਭੂ ਦੇ ਸ਼ਰਨ ਲਈਏ, ਪਰਮੇਸ਼ਰ ਦੇ ਚਰਨਾਂ ਦੇ ਵਿੱਚ। ਜਦੋਂ ਅਸੀਂ ਪ੍ਰਭੂ ਦੇ ਚਰਨਾਂ ਦੇ ਵਿੱਚ ਸ਼ਰਨ ਲੈਂਦੇ ਹਾਂ, ਪ੍ਰਭੂ ਨੂੰ ਆਪਣਾ ਉਧਾਰਕਰਤਾ ਮੰਨਦੇ ਹਾਂ, ਸੱਚੀ ਸੰਗਤੀ ਸਾਡੀ ਕੇਵਲ ਤੇ ਕੇਵਲ ਪ੍ਰਭੂ ਯੀਸ਼ੂ ਦੇ ਨਾਲ ਹੁੰਦੀ ਹੈ, ਤਾਂ ਸਾਡਾ ਜੀਵਨ ਹੈ ਜੋ ਅੰਧਕਾਰ ਦੇ ਵਿੱਚ ਜੋ ਅਸੀਂ ਅੱਜ ਚੱਲ ਰਹੇ ਹਾਂ, ਉਸ ਅੰਧਕਾਰ ਤੋਂ ਬਾਹਰ ਨਿਕਲ ਕੇ ਅਸੀਂ ਉਹ ਦਇਆ, ਉਹ ਕਿਰਪਾ ਪ੍ਰਾਪਤ ਕਰ ਸਕਦੇ ਹਾਂ। ਅਤੇ ਹਰ ਉਹ ਸ਼ੈਤਾਨ ਦੀਆਂ ਯੋਜਨਾਵਾਂ, ਹਰ ਉਹ ਸ਼ੈਤਾਨ ਜੋ ਸਾਡੇ ਜੀਵਨ ਦੇ ਵਿੱਚ ਮੁਸ਼ਕਲਾਂ ਲੈ ਕੇ ਆਉਂਦਾ ਹੈ, ਅਸੀਂ ਉਹਨਾਂ ਤੇ ਜਿੱਤ ਪਾ ਸਕਦੇ ਹਾਂ। ਤਾਂ ਹਾਂ ਪਿਆਰੇ ਭੈਣ ਭਾਈਓ, ਆਓ ਅਸੀਂ ਅੱਜ ਫੈਸਲਾ ਕਰੀਏ ਕਿ ਅਸੀਂ ਪ੍ਰਭੂ ਯੀਸ਼ੂ ਪ੍ਰਤੀ ਵਫਾਦਾਰ, ਪ੍ਰਭੂ ਪ੍ਰਤੀ ਸਾਡਾ ਸੱਚਾ ਵਿਸ਼ਵਾਸ, ਸੱਚਾ ਪ੍ਰੇਮ ਸਾਡੇ ਜੀਵਨ ਦੇ ਵਿੱਚ ਕੇਵਲ ਤੇ ਕੇਵਲ ਸਾਡੇ ਮਨਾਂ, ਸਾਡੇ ਹਿਰਦਿਆਂ ਦੇ ਵਿੱਚ, ਸਾਡੇ ਹਿਰਦਿਆਂ ਦੇ ਇਸ ਕੁਰਸੀ ਦੇ ਉੱਤੇ ਸਿਰਫ ਯੀਸ਼ੂ ਹੀ ਵਿਰਾਜਮਾਨ ਰਹੇ ਅਤੇ ਸਾਡਾ ਜੀਵਨ ਜੋ ਅਸੀਂ ਅੱਜ ਦੁੱਖਾਂ ਭਰਿਆ ਜੀ ਰਹੇ ਹਾਂ, ਅੰਧਕਾਰ ਦੇ ਵਿੱਚ ਜੀ ਰਹੇ ਹਾਂ, ਅਸੀਂ ਆਨੰਦਮਈ ਆਪਣਾ ਜੀਵਨ ਜਿਊਈਏ।